ਬੇਗਾਨੇ ਮੁਲਕਾਂ ਦੀ ਖਿੱਚ ਨੇ ਬਹੁਤ ਸਾਰੇ ਪੰਜਾਬੀਆਂ ਦੀ ਜ਼ਿੰਦਗੀ ਬਰਬਾਦ ਵੀ ਕੀਤੀ ਤੇ ਬਹੁਤ ਸਾਰੇ ਪੰਜਾਬੀਆਂ ਦੀ ਜ਼ਿੰਦਗੀ ਬਣਾ ਵੀ ਦਿੱਤੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਪੰਜਾਬੀ ਕਾਫੀ ਟਾਈਮ ਤੋਂ ਇਹਨਾਂ ਵਿਦੇਸ਼ਾਂ 'ਚ ਜਾ ਰਹੇ ਆ ਤੇ ਅੱਜ ਵੀ ਉਹ ਟਾਈਮ ਰੁਕਿਆ ਨਹੀਂ ਆ। ਅੱਜ ਵੀ ਸਾਡੇ ਪੰਜਾਬੀ ਜੋਰਾਂ ਸ਼ੋਰਾਂ ਨਾਲ ਵਿਦੇਸ਼ ਦੀ ਧਰਤੀ ਤੇ ਜਾ ਰਹੇ ਆ। ਬਹੁਤ ਸਾਰੇ ਪੰਜਾਬੀ ਇਹਨਾਂ ਵਿਦੇਸ਼ਾਂ 'ਚ ਜਾ ਕੇ ਸੈਟਲ ਹੋਏ ਆ। ਹੁਣ ਬਹੁਤ ਸਾਰੀਆਂ ਵੀਡੀਓ ਅਜਿਹੀਆਂ ਵੀ ਸਾਹਮਣੇ ਆਉਂਦੀਆਂ ਵਾ ਜਿਨ੍ਹਾਂ ਵਿੱਚ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਕੁੜੀ ਬਾਹਰ ਜਾ ਕੇ ਕਾਲੇ ਨਾਲ ਰਹਿ ਰਹੀ ਹੈ, ਕਾਲੇ ਨਾਲ ਉਸ ਦੀ ਗੱਲਬਾਤ ਹੋ ਗਈ, ਕਾਲੇ ਨਾਲ ਉਸਨੇ ਵਿਆਹ ਕਰਵਾ ਲਿਆ। ਤੇ ਜਦੋਂ ਕੋਈ ਅਜਿਹੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਲੋਕ ਬਹੁਤ ਜ਼ਿਆਦਾ ਗਾਲਾਂ ਕੱਢਦੇ ਆ, ਤਾਨੇ ਮਿਹਣੇ ਮਾਰਦੇ ਆ ਕਿ ਕੁੜੀਆਂ ਗਲਤ ਕੰਮ ਕਰਦੀਆਂ ਪਈਆਂ। ਪਰ ਹਾਲ ਹੀ ਵਿੱਚ ਇੱਕ ਕੁੜੀ ਨੇ ਖੁਲਾਸਾ ਕੀਤਾ ਹੈ ਕਿ ਬਾਹਰ ਜਾ ਕੇ ਪੰਜਾਬ ਦੀਆਂ ਧੀਆਂ ਕਿਉਂ ਕਾਲਿਆਂ ਨੂੰ ਪਸੰਦ ਕਰਦੀਆਂ ਵਾ।
ਪੁੱਛਦੇ ਹੁੰਦੇ ਨਾ ਪੰਜਾਬ ਦੀਆਂ ਕੁੜੀਆਂ ਕਾਲਿਆਂ ਨੂੰ ਕਾਹਤੇ ਪਸੰਦ ਕਰਦੀਆਂ ਨੇ, ਮੈਂ ਹੁਣ ਤੁਹਾਨੂੰ ਦੱਸਦੀ ਹਾਂ। ਪਹਿਲੀ ਨੰਬਰ, ਉਹ ਨਾ ਤਾਂ ਕਿਸੇ ਦੀ ਜਾਤ ਪੁੱਛਦੇ ਨੇ। ਦੂਜੇ ਨੰਬਰ ਤੇ ਨਾ ਉਹ ਕੁੜੀ ਨੂੰ ਧੋਖਾ ਦਿੰਦੇ ਨੇ। ਤੀਜੇ ਨੰਬਰ ਤੇ ਨਾ ਉਹ ਕਿਸੇ ਤੋਂ ਦਾਜ ਮੰਗਦੇ ਨੇ। ਸਾਡੇ ਘਰਾਂ ਦੇਖਿਆ ਕਿਸੇ ਕਾਲੇ ਨੇ ਕਿਸੇ ਕੁੜੀ ਨਾਲ ਰੇਪ ਕਰਿਆ? ਇਹ ਕਾਰਨਾਂ ਕਰਕੇ ਸਾਡੀਆਂ ਕੁੜੀਆਂ ਧੋਖੇ ਖਾ ਕੇ ਉਹਨਾਂ ਕੋਲ ਗਈਆਂ ਨੇ। ਮੁੜ ਕੇ ਤੁਸੀਂ ਕਹਿੰਦੇ ਨਾ ਪੰਜ ਉਂਗਲੀਆਂ ਇੱਕ ਸਾਰ ਨਹੀਂ। ਇੱਕ ਵਾਰ ਕੋਈ ਬੰਦਾ ਮਾੜੀ ਕਰ ਜਵੇ ਤਾਂ ਸਾਰਿਆਂ ਤੋਂ ਵਿਸ਼ਵਾਸ ਉੱਠ ਜਾਂਦਾ। ਕਰਦੇ ਵੀ ਮਾੜੀ ਪਤਾ ਕਿੰਨੇ ਮੇਰੇ ਨਾਲ ਅੱਠ ਸਾਲ ਰਿਸ਼ਤੇ ਦੇ ਵਿੱਚ ਰਹਿ ਕੇ ਅੱਠ ਸਾਲ।
ਇਹ ਕੁੜੀ ਦੱਸਦੀ ਪਈ ਹੈ ਕਿ ਕਾਲਿਆਂ ਦੇ ਦਿਲ ਬਹੁਤ ਸਾਫ਼ ਹੁੰਦੇ ਆ, ਉਹ ਕਿਸੇ ਨਾਲ ਚੀਟ ਨਹੀਂ ਕਰਦੇ, ਕਿਸੇ ਤੋਂ ਦਾਜ ਨਹੀਂ ਲੈਂਦੇ, ਕਿਸੇ ਨੂੰ ਧੋਖਾ ਨਹੀਂ ਦਿੰਦੇ। ਹਾਂਜੀ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਆਖਿਰ ਗੱਲ ਕੀ ਆ। ਤੇ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।